ਰਿਸ਼ਤੇ ਖੂਨ ਨਾਲ ਨਹੀਂ, ਭਰੋਸੇ ਨਾਲ ਬਣਦੇ ਨੇ। ਪਰ ਜਦੋਂ ਭਰੋਸਾ ਟੁੱਟਦਾ ਹੈ, ਉਹ ਸਿਰਫ ਦਿਲ ਨਹੀਂ, ਇਤਿਹਾਸ ਵੀ ਲਹੂ ਲੁਹਾਨ ਕਰ ਦਿੰਦਾ ਹੈ। ਅੱਜ ਦੀ ਕਹਾਣੀ ਹੈ ਗੰਗੂ ਦੀ ਗੱਦਾਰੀ। ਉਹ ਗੱਦਾਰੀ ਜਿਸ ਨੇ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਅਧਿਆਇ ਲਿਖ ਦਿੱਤਾ। ਗੰਗੂ ਬ੍ਰਾਹਮਣ ਸੀ, ਗੁਰੂ ਘਰ ਵਿੱਚ ਸੇਵਕ ਰਹਿ ਚੁੱਕਾ ਸੀ। ਰੋਟੀ ਗੁਰੂ ਘਰ ਦੀ, ਛਾਂ ਗੁਰੂ ਘਰ ਦੀ, ਸਹਾਰਾ ਵੀ ਗੁਰੂ ਘਰ ਦਾ। ਮਾਤਾ ਗੁਜਰੀ ਜੀ ਉਸ ਤੇ ਭਰੋਸਾ ਕਰਦੇ ਸੀ, ਕਿਉਂਕਿ ਉਹਨਾਂ ਲਈ ਗੰਗੂ ਕੋਈ ਬਾਹਰਲਾ ਨਹੀਂ ਸੀ। ਪਰ ਇਤਿਹਾਸ ਗਵਾਹ ਹੈ, ਹਰ ਦੁਸ਼ਮਣ ਬਾਹਰੋਂ ਨਹੀਂ ਆਉਂਦਾ। ਸਰਸਾ ਨਦੀ ਉਫਾਨ ਤੇ ਸੀ, ਅਫਰਾ ਤਫਰੀ, ਵਿਛੋੜਾ, ਅੰਧੇਰਾ। ਉਸ ਰਾਤ ਮਾਤਾ ਗੁਜਰੀ ਜੀ ਨਾਲ ਦੋ ਨੰਨ੍ਹੇ ਬੱਚੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਗੰਗੂ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਹੈ। ਡਰੋ ਨਾ, ਉਹਨਾਂ ਨੂੰ ਕਹਿੰਦਾ ਹੈ। ਪਰ ਉਸ ਘਰ ਵਿੱਚ ਸੁਰੱਖਿਆ ਨਹੀਂ ਸੀ, ਉੱਥੇ ਲੁਕਿਆ ਸੀ ਲਾਲਚ। ਰਾਤ ਦੀ ਖਾਮੋਸ਼ੀ, ਸਭ ਸੁੱਤੇ ਹੋਏ, ਗੰਗੂ ਦੀ ਨਜ਼ਰ ਮਾਤਾ ਜੀ ਦੇ ਸਿੱਕਿਆਂ ਦੀ ਪੋਟਲੀ ਤੇ ਜਾਂਦੀ ਹੈ। ਲਾਲਚ ਨੇ ਭਰੋਸੇ ਨੂੰ ਮਾਰ ਦਿੱਤਾ। ਉਹ ਚੋਰੀ ਕਰਦਾ ਹੈ ਅਤੇ ਫਿਰ ਆਪਣੀ ਚੋਰੀ ਨੂੰ ਛੁਪਾਉਣ ਲਈ ਸਭ ਤੋਂ ਵੱਡਾ ਪਾਪ ਕਰ ਬੈਠਦਾ ਹੈ, ਗੱਦਾਰੀ। ਗੰਗੂ ਸਿੱਧਾ ਮੁਗਲ ਅਧਿਕਾਰੀਆਂ ਕੋਲ ਜਾਂਦਾ ਹੈ। ਇਨਾਮ ਦੀ ਆਸ, ਸੁਰੱਖਿਆ ਦੀ ਲਾਲਸਾ। ਉਹ ਦੱਸ ਦਿੰਦਾ ਹੈ ਕਿ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਉਸ ਦੇ ਘਰ ਨੇ। ਸਿਪਾਹੀ ਆਉਂਦੇ ਹੈ, ਗ੍ਰਿਫਤਾਰੀ ਹੁੰਦੀ ਹੈ। ਨਾ ਮਾਂ ਦੀ ਮਮਤਾ ਵੇਖੀ ਗਈ, ਨਾ ਬੱਚਿਆਂ ਦੀ ਉਮਰ। ਸਰਹੰਦ ਵੱਲ ਲਿਆਇਆ ਜਾਂਦਾ ਹੈ। ਉਹਨਾਂ ਨੂੰ ਨਹੀਂ ਪਤਾ ਕਿ ਅੱਗੇ ਕੀ ਲਿਖਿਆ ਹੈ, ਪਰ ਇੱਕ ਗੱਲ ਪੱਕੀ ਸੀ, ਉਹ ਡਰੇ ਨਹੀਂ, ਕਿਉਂਕਿ ਉਹ ਗੁਰੂ ਘਰ ਦੇ ਸਨ। ਗੰਗੂ ਦੀ ਗੱਦਾਰੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਰ ਮਿੱਠੀ ਬੋਲਣ ਵਾਲੀ ਜੀਭ ਸੱਚੀ ਨਹੀਂ ਹੁੰਦੀ। ਲਾਲਚ ਸਭ ਤੋਂ ਵੱਡਾ ਦੁਸ਼ਮਣ ਹੈ, ਭਰੋਸਾ ਪਵਿੱਤਰ ਚੀਜ਼ ਹੈ। ਗੰਗੂ ਨੂੰ ਇਤਿਹਾਸ ਨੇ ਨਾਮ ਨਹੀਂ ਦਿੱਤਾ, ਉਸ ਨੂੰ ਸਿਰਫ ਗੱਦਾਰ ਕਿਹਾ। ਪਰ ਮਾਤਾ ਗੁਜਰੀ ਜੀ ਅਤੇ ਨੰਨ੍ਹੇ ਸਾਹਿਬਜ਼ਾਦੇ ਅਮਰ ਹੋ ਗਏ। Waheguru ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।